ਹਾਂਜੀ, ਸਤਿ ਸ਼੍ਰੀ ਅਕਾਲ ਜੀ, Bathinda family chanal ਤੇ ਤੁਹਾਡਾ ਸਵਾਗਤ ਹੈ। ਅੱਜ ਜਿਹੜੀ ਆਪਾਂ ਤੁਹਾਡੇ ਸਾਹਮਣੇ ਇੱਕ ਨਵੀਂ ਵੀਡੀਓ ਲੈ ਕੇ ਆਏ ਹਾਂ, ਆਪਾਂ ਇਹ ਵੀਡੀਓ ਲੈ ਕੇ ਆਏ ਇਸ ਵਿਸ਼ੇ ਦੇ ਉੱਤੇ ਵੀ ਜੇ ਤੁਹਾਨੂੰ ਸਾਉਣ ਦੇ ਮਹੀਨੇ ਕਿਤੋਂ ਵੀ ਸੱਪ ਦੀ ਕੰਜ ਥਿਆ ਜੇ ਤਾਂ ਜੀ ਤੁਸੀਂ ਆਪਣੇ ਆਪ ਨੂੰ ਬਹੁਤ ਭਾਗਾਂਸ਼ਾਲੀ ਸਮਝੋ ਕਿ ਤੁਸੀਂ ਇਹ ਸਮਝੋ ਕਿ ਇਹਦੇ ਆਉਣ ਨਾਲ ਹੀ ਸਾਡੇ ਘਰ ਦੇ ਵਿੱਚ ਬਰਕਤਾਂ ਦੇ ਢੇਰ ਲੱਗ ਜਾਣਗੇ, ਧਨ ਦੌਲਤ ਦੀ ਕੋਈ ਕਮੀ ਨਹੀਂ ਰਹਿਣੀਗੀ। ਬਹੁਤ ਸਾਰੇ ਕੰਮ ਆਉਂਦੀ ਹੈ ਜੀ ਇਹ, ਆਪਾਂ ਤੁਹਾਨੂੰ ਦੱਸਦੇ ਹਾਂ। ਕੁਛ ਕਿ ਦਵਾਈਆਂ ਦੇ ਵੀ ਕੰਮ ਆਉਂਦੀ ਹੈ, ਕੁਛ ਕਿ ਘਰ ਦੇ ਵਿੱਚ ਰੱਖਣ ਵਾਲੇ ਦੇ ਕੀ ਕੀ ਫਾਇਦੇ ਹੁੰਦੇ ਆ, ਆਪਾਂ ਤੁਹਾਨੂੰ ਉਹ ਵੀ ਦੱਸਾਂਗੇ। ਲਓ ਜੀ, ਇਹ ਵੀਡੀਓ ਆਪਾਂ ਸ਼ੁਰੂ ਕਰਦੇ ਹਾਂ। ਵੀਡੀਓ ਤੇ ਤੁਸੀਂ ਜ਼ਰੂਰ ਬਣੇ ਰਹਿਣਾ। ਜੇ ਤੁਹਾਨੂੰ ਵੀਡੀਓ ਵਧੀਆ ਲੱਗਦੀ ਹੁੰਦੀ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਜ਼ਰੂਰ ਕਰਨਾ। ਕਮੈਂਟ ਆਪਾਂ ਬੰਦ ਕਰ ਰੱਖੇ ਆ, ਇਹਦੇ ਉੱਤੇ ਆਪਾਂ ਫਿਰ ਵੀਡੀਓ ਲੈ ਕੇ ਆਵਾਂਗੇ। ਕਮੈਂਟ ਆਪਾਂ ਕਿਉਂ ਬੰਦ ਕੀਤੇ, ਆਪਾਂ ਇਹਦੇ ਉੱਤੇ ਫਿਰ ਕਦੇ ਵੀਡੀਓ ਜ਼ਰੂਰ ਤੁਹਾਡੇ ਨਾਲ ਸ਼ੇਅਰ ਕਰਾਂਗੇ, ਕੀ ਮੇਰੀ ਮਜਬੂਰੀ ਸੀ ਕਮੈਂਟਾਂ ਨੂੰ ਬੰਦ ਕਰਨਾ। ਚਲੋ ਜੀ, ਹੁਣ ਆਪਾਂ ਤੁਹਾਨੂੰ ਦੱਸ ਦਿਆਂਗੇ ਇੱਥੇ ਵੀ ਸੱਪ ਦੀ ਕੰਜ ਜਦੋਂ ਵੀ ਤੁਹਾਨੂੰ ਥਿਆਵੇ, ਦੇਖੋ ਕੋਸ਼ਿਸ਼ ਜਿਹੜੀ ਸੱਪ, ਇੱਕ ਤਾਂ ਆਮ ਹੀ ਸੱਪ ਹਰ ਇੱਕ ਹੀ ਆਪਦੀ ਕੰਜ, ਡੈਡ ਸਕਿਨ ਕਹਿ ਦਿੰਦੇ ਆਪਾਂ, ਉਤਾਰਦਾ ਹੈ ਹਨਾ। ਇਹ ਵੀ ਅੱਜ ਕੱਲ੍ਹ ਇਹ ਸਾਲ ਦੇ ਸਾਲ, 6 ਮਹੀਨਿਆਂ ਸਾਲ ਤੋਂ ਇਹ ਉਤਾਰਦਾ ਹੈਗਾ। ਅੱਜ ਕੱਲ੍ਹ ਜ਼ਿਆਦਾਤਰ ਇਹ ਪਾਥੀਆਂ ਦੇ ਵਿੱਚ, ਇੱਥੇ ਆਪਾਂ ਪਾਥੀਆਂ ਪੱਥਦੇ ਆ ਨਾ, ਉਹਨਾਂ ਦੇ ਵਿੱਚ ਇਹ ਹੁੰਦੀ ਹੈ, ਛਟੀਆਂ ਦੇ ਵਿੱਚ, ਕਮਾਦ ਦੇ ਵਿੱਚ ਇਹ ਬਹੁਤ ਪਈ ਹੁੰਦੀ ਹੈ, ਛਟੀਆਂ ਲੱਕੜਾਂ ਦੇ ਵਿੱਚ ਆਮ ਮਿਲ ਜਾਂਦੀ ਹੈ ਆਪਣੇ ਪਿੰਡਾਂ ਦੇ ਵਿੱਚ ਤਾਂ। ਤੇ ਜੇ ਤੁਹਾਨੂੰ ਸਾਉਣ ਦੇ ਮਹੀਨੇ ਮਿਲਦੀ ਹੈ ਤੇ ਵੇਖੋ ਇਹਦੀ ਪਹਿਚਾਣ ਵੀ ਤੁਸੀਂ ਕਰ ਲਿਓ, ਪਹਿਚਾਣ ਕਰੋ ਵੀ ਕਾਲੇ ਨਾਗ ਦੀ ਹੋਵੇ। ਇਹ ਸਾਰਿਆਂ ਨਾਲੋਂ ਸ਼ੁਭ ਹੁੰਦੀ ਹੈ ਜਿਹੜੀ ਕਾਲੇ ਨਾਗ ਦੀ ਕੰਜ ਹੁੰਦੀ ਹੈ, ਉਹੀ ਆਮ ਤਾਂ ਹਰ ਇੱਕ ਵੇਖ ਵੀ ਨਾਗ ਲਾਹੀ ਜਾਂਦਾ ਵੀ ਉਹ ਨਹੀਂ ਵੇਖੇ, ਸ਼ਿਵ ਜੀ ਦੇ ਜਿਹੜੇ ਵੀ ਗਲ ਦੇ ਵਿੱਚ ਪਾਇਆ ਹੁੰਦਾ ਸੀ, ਉਹ ਨਾਗ ਦੀ ਕੰਜ ਸਭ ਤੋਂ ਸ਼ੁਭ ਹੁੰਦੀ ਹੈ, ਕਾਲਾ ਨਾਗ ਕਹਿ ਦਿੰਦੇ ਆਪਾਂ। ਵੈਸੇ ਅੱਜ ਕੱਲ੍ਹ ਸਾਉਣ ਭਾਦੋਂ ਦੇ ਵਿੱਚ ਬਹੁਤ ਨਿਕਲਦੇ ਹੈਗੇ। ਜੇ ਤੁਹਾਨੂੰ ਇਹ ਮਿਲਦੀ ਹੈ ਸਾਉਣ ਭਾਦੋਂ ਦੇ ਵਿੱਚ, ਤੁਸੀਂ ਬਹੁਤ ਲੱਕੀ ਹੋ। ਤੁਸੀਂ ਇਹਨੂੰ ਨਾਲ ਦੀ ਨਾਲ ਫੌਰਨ ਘਰ ਦੇ ਵਿੱਚ ਇਹਨੂੰ ਲੈ ਆਉਣਾ। ਪਹਿਲਾਂ ਤਾਂ ਆਪਾਂ ਤੁਹਾਨੂੰ ਇਸਦੀਆਂ ਜੋ ਇਹਨਾਂ ਤੋਂ ਬਿਮਾਰੀਆਂ ਠੀਕ ਹੁੰਦੀਆਂ, ਆਪਾਂ ਉਹਨਾਂ ਬਾਰੇ ਜ਼ਿਕਰ ਕਰਦੇ ਹਾਂ। ਸੱਪ ਦੀ ਕੰਜ ਨੂੰ ਜੇ ਆਪਾਂ ਪਾਣੀ ਦੇ ਵਿੱਚ ਭਿਉਂ ਦਿੰਦੇ ਹਾਂ, ਉਹ ਪਾਣੀ ਨੂੰ ਛਾਣ ਕੇ ਉਸ ਪਾਣੀ ਨਾਲ ਆਪਾਂ ਬੰਦ ਕਰਕੇ ਅੱਖਾਂ ਨੂੰ ਚੰਗੀ ਤਰ੍ਹਾਂ ਧੋਂਦੇ ਹਾਂ ਜਾਂ ਕਾਟਨ ਲੈ ਕੇ ਇਹਨੂੰ ਸਾਫ਼ ਕਰਦੇ ਰਹਿੰਦੇ ਹਾਂ 15-20 ਦਿਨ ਲਗਾਤਾਰ, ਤੁਸੀਂ ਦੇਖੋ ਤੁਹਾਡੀਆਂ ਅੱਖਾਂ ਦੀ ਰੋਸ਼ਨੀ ਬਹੁਤ ਜਲਦੀ ਵਧੂਗੀ, ਬਹੁਤ ਜਲਦੀ ਵਧੂਗੀ। ਇਹ ਤਰੀਕਾ ਆਪਣਾ ਅਪਣਾਇਆ ਹੋਇਆ, ਰੋਸ਼ਨੀ ਇਹਦੇ ਨਾਲ ਬਹੁਤ ਜਲਦੀ ਵੱਧ ਜਾਂਦੀ ਹੈ ਜੀ। ਤੇ ਜੇ ਹੁਣ ਇਹਨੂੰ ਲਿਆ ਕੇ ਆਪਾਂ ਇਹਨੂੰ ਸਾੜ ਲਈਏ, ਕੰਜ ਨੂੰ ਸਾੜ ਲਈਏ, ਤਵੇ ਤੇ ਸਾੜ ਲਓ, ਚਾਹੇ ਤੁਸੀਂ ਵੀ ਕਿਸੇ ਨੂੰ ਗਰਮ ਚੀਜ਼ ਤੇ ਜਾਂ ਕੋਈ ਕੋਲਿਆਂ ਦੇ ਵਿੱਚ ਪਾ ਕੇ ਇਹਨੂੰ ਕੋਈ ਗਰਮ ਚੀਜ਼ ਧਰ ਕੇ ਉਹਦੇ ਉੱਤੇ ਸਾੜ ਲਓ ਹਨਾ, ਕੋਈ ਕੌਲੀ ਕਟੋਰੀ ਦੇ ਵਿੱਚ ਇਹਨੂੰ ਜਮਾਂ ਸਾੜ ਲੈਣਾ। ਸਾੜਨ ਤੋਂ ਬਾਅਦ ਇਹਨੂੰ ਪੀਸ ਲੈਣਾ, ਪੀਸ ਕੇ ਇਹਦੇ ਵਿੱਚ ਨਾ ਤੇਲ ਪਾ ਲਿਓ, ਤੇਲ ਪਾ ਕੇ, ਸਰ੍ਹੋਂ ਦਾ ਤੇਲ ਪਾ ਕੇ ਤੇ ਇਹਨੂੰ ਨਾ ਚੰਗੀ ਤਰ੍ਹਾਂ ਉਬਾਲ ਲਿਓ, ਖੜਕਾ ਲਿਓ ਤੇਲ ਨੂੰ ਇਹਦੇ ਵਿੱਚ ਮਿਲਾ ਕੇ ਚੰਗੀ ਤਰ੍ਹਾਂ। ਤੇ ਜ਼ਿਆਦਾ ਤੇਲ ਨਹੀਂ ਪਾਉਣਾ, ਥੋੜ੍ਹਾ ਹੀ ਤੇਲ ਪਾਉਣਾ ਤਾਂ ਕਿ ਥੋੜ੍ਹੀ ਜਿਹੀ ਪੇਸਟ ਜਿਹੀ ਤਰ੍ਹਾਂ ਬਣੇ, ਵੀ ਇੰਨਾ ਤੇਲ ਹੀ ਪਾਇਓ। ਤੇ ਜੇ ਤੁਹਾਡੇ ਕਿਸੇ ਦੇ ਬਵਾਸੀਰ ਦੇ ਮੌਕੇ ਆ ਨਾ, ਤੁਸੀਂ ਉਹਨਾਂ ਦੇ ਉੱਤੇ ਲਾਓ, ਤੁਸੀਂ ਦੇਖੋ ਤੁਹਾਨੂੰ 5-4 ਦਿਨਾਂ ਦੇ ਵਿੱਚ ਹੀ ਪੂਰਾ ਫਰਕ ਪਊ, ਸਾਰੇ ਮੌਕੇ ਤੁਹਾਡੇ ਝੜ ਜਾਣਗੇ।
ਤੇ ਕਿੰਨਾ ਵੀ ਪੁਰਾਣਾ ਬਵਾਸੀਰ ਹੈ, ਇਹਦੇ ਨਾਲ ਬਿਲਕੁਲ ਖਤਮ ਹੋ ਜਾਂਦਾ, ਬਹੁਤ ਰਾਹਤ ਮਿਲਦੀ ਹੈ ਤੁਹਾਨੂੰ। ਤੇ ਜੇ ਹੁਣ ਤੁਹਾਡੇ ਘਰ ਦੇ ਵਿੱਚ ਕੋਈ ਮੱਝ, ਗਾਂ, ਉਹਦੇ ਗਰਭ ਨਹੀਂ ਠਹਿਰਦਾ, ਵੀ ਸਿੱਟ ਦਿੰਦੀ ਹੈ ਜਾਂ ਉਹ ਰਹਿੰਦੀ ਨਹੀਂ ਆਪਾਂ ਕਹਿ ਦਿੰਦੇ ਹਾਂ, ਹਨਾ, ਤਾਂ ਤੁਸੀਂ ਉੱਥੇ ਇਹ ਕੰਜ ਲੈਣੀ ਹੈ ਸੱਪ ਦੀ ਕੰਜ ਲੈ ਕੇ ਜਦੋਂ ਮੱਝ ਹੀਟ 'ਚ ਆਈ, ਤੀਜਾ ਦਿਨ ਹੋ ਜਾਂਦਾ, ਹਨਾ, ਤੀਜਾ ਦਿਨ ਹੋ ਗਿਆ, ਹੋ ਜਾਂਦਾ, ਉਸ ਤੋਂ ਬਾਅਦ ਤੁਸੀਂ ਆਟੇ ਦੇ ਪੇੜੇ ਦੇ ਵਿੱਚ ਇੰਨੀ ਸਾਰੀ ਕੰਜ ਪਾ ਕੇ ਦੇ ਦਿਓ। ਜੇ ਆਟੇ ਦਾ ਪੇੜਾ ਨਹੀਂ ਖਾਂਦੀ ਮੱਝ ਤਾਂ ਗੁੜ 'ਚ ਪਾ ਕੇ ਦੇ ਦਿਓ। ਇਹਨੂੰ ਗੁੜ ਦੇ ਵਿੱਚ ਪਾ ਕੇ ਵੀ ਤੁਸੀਂ ਦੇ ਸਕਦੇ, ਇੰਨੀ ਸਾਰੀ ਕੰਜ ਇਹਨੂੰ ਦੇ ਦਿਓ, ਤੁਹਾਡੀ ਮੱਝ 100% ਗਰਭ ਧਾਰ ਜੂ। ਬਹੁਤ ਛੇਤੀ ਤੁਹਾਡੀ ਮੱਝ ਨੂੰ ਫਾਇਦਾ ਹੋਊਗਾ। ਭਾਵੇਂ ਕਿੰਨਾ ਵੀ ਚਿਰ ਹੋ ਗਿਆ ਤੁਹਾਡੀ ਮੱਝ ਖਰਾਬ ਹੋਈ, ਤੁਹਾਡੀ ਮੱਝ ਇਹਦੇ ਨਾਲ ਠੀਕ ਹੋਊਗੀ। ਜੇ ਤੁਹਾਡੇ ਘਰ ਦੇ ਵਿੱਚ ਕਈ ਵਾਰ ਪਾਲਤੂ ਕੁੱਤਾ ਰੱਖ ਲੈਣ, ਉਹ ਖਾਰਸ਼ ਹੋ ਜਾਂਦੀ, ਪਾਲਤੂ ਕੁੱਤੇ ਦੇ ਸਾਰੇ ਵਾਲ ਉਤਰ ਜਾਂਦੇ ਆ ਪਿੰਡੇ ਦੇ ਉੱਤੋਂ ਪਾਲਤੂ ਕੁੱਤੇ ਦੇ, ਤੇ ਤੁਸੀਂ ਰੋਟੀ ਦੇ ਵਿੱਚ ਇੰਨੀ ਕੁ ਸੱਪ ਦੀ ਕੰਜ ਪਕਾ ਕੇ ਇਹਨੂੰ ਦੇ ਦੇ ਪਾ ਦਿਓ ਰੋਟੀ ਦੇ ਵਿੱਚ, ਚਾਹੇ ਪੇੜੇ 'ਚ ਪਾ ਕੇ ਇਹਨੂੰ ਤਵੇ ਤੇ ਪਕਾ ਕੇ ਰੋਟੀ ਫੇਰ ਦੇ ਦਿਓ, ਫੇਰ ਖਾ ਲੂਗਾ ਇਹ। ਤੁਸੀਂ ਦੇਖੋ ਇਹਦੀ ਕਿੰਨੀ ਵੀ ਖਾਰਸ਼ ਹੈ, ਇਹਦੀ ਦੂਜੇ ਤੀਜੇ ਦਿਨ ਹੀ ਠੀਕ ਹੋ ਜੂ, ਸਿਰਫ ਇੱਕ ਵਾਰੀ ਦੇਣ ਦੀ ਵਾਧੂ ਹੈ। ਇਹਦਾ ਸਿੱਧੇ ਹੀ ਦੱਸਦੇ ਆਪਾਂ ਤੁਹਾਨੂੰ ਬਿਮਾਰੀਆਂ ਦੇ ਕਈ ਸਾਰੇ ਇਹ ਤੋਂ ਇਲਾਜ। ਬਾਕੀ ਜੀ ਜੇ ਤੁਸੀਂ ਦੇਖੋ ਜੋਗੀ ਨਾ ਇਹਦੀ ਸੁਰਮਾ ਬਣਾਉਂਦੇ ਆ, ਸੁਰਮਾ ਲੋ ਆਪਾਂ ਇਹਨੂੰ ਘਰ ਵਿੱਚ ਵੀ ਵੈਸੇ ਬਣਾ ਸਕਦੇ ਹਾਂ, ਉਹ ਆਪਾਂ ਫੇਰ ਕਦੇ ਤੁਹਾਨੂੰ ਵੀਡੀਓ ਪਾਵਾਂਗੇ ਵੀ ਕੰਜ ਤੋਂ ਸੁਰਮਾ ਕਿਵੇਂ ਬਣਾਇਆ ਜਾਂਦਾ ਉਹਦੇ ਬਾਰੇ। ਬਸ ਬਾਕੀ ਜੋਗੀ ਨਾ ਕੋਲ ਇਹਨਾਂ ਦਾ ਸੁਰਮਾ ਹੁੰਦਾ, ਸੱਪ ਦੀ ਕੰਜ ਦਾ ਸੁਰਮਾ, ਅੱਖਾਂ ਦੇ ਵਿੱਚ ਪਾਉਣਾ ਬਹੁਤ ਠੰਡਾ ਹੁੰਦਾ, ਉਹ ਬਹੁਤ ਠੰਡਾ ਹੁੰਦਾ, ਅੱਖਾਂ ਦੇ ਵਿੱਚ ਪਾਉਣ ਨਾਲ ਅੱਖਾਂ ਦੀ ਰੋਸ਼ਨੀ ਤੇਜ਼ ਹੋ ਜਾਂਦੀ ਹੈ, ਪਾਣੀ ਕੋਈ ਐਲਰਜੀ ਹੁੰਦੀ ਹੈ ਉਹ ਸਭ ਠੀਕ ਹੋ ਜਾਂਦੀ ਹੈ। ਜੇ ਆਪਾਂ ਘਰੇ ਵੀ ਕਈ ਬੀਬੀਆਂ ਲੋ ਬਣਾਉਂਦੀਆਂ ਹਨਾ, ਲੋ ਉਹਦੇ ਵਿੱਚ ਵੀ ਪਾ ਕੇ ਲੋ ਵੀ ਤਿਆਰ ਕਰੀ ਜਾਂਦੀ ਹੈ, ਕਿਉਂਕਿ ਸੱਪ ਦੀ ਕੰਜ ਜ਼ਿਆਦਾਤਰ ਠੰਡੀ ਹੁੰਦੀ ਹੈ, ਇਹਦਾ ਕਾਰਨ ਹੀ ਇਹ ਸਾਰੀਆਂ ਬਿਮਾਰੀਆਂ। ਆਪਾਂ ਬਿਮਾਰੀਆਂ ਬਾਰੇ ਦੱਸਦਾ, ਹੁਣ ਆਪਾਂ ਇਹਦੇ ਕੁਛ ਕੁ ਉਪਾਅ ਟੋਟਕੇ ਦੱਸਦੇ ਹਾਂ ਤੁਹਾਨੂੰ ਸੱਪ ਦੀ ਕੰਜ ਦੇ, ਜਿਹੜੇ ਤੁਹਾਡੇ ਲਈ ਕਿੰਨੇ ਫਾਇਦੇਮੰਦ ਹੈ। ਜੇ ਤੁਸੀਂ ਸੱਪ ਦੀ ਕੰਜ ਘਰ ਦੇ ਵਿੱਚ ਲਿਆ ਕੇ ਲਾਲ ਕੱਪੜੇ ਦੇ ਵਿੱਚ ਵਲੇਟ ਕੇ ਆਪਣੀ ਤਿਜੋਰੀ 'ਚ ਰੱਖ ਦਿੰਦੇ, ਕਦੇ ਵੀ ਤੁਹਾਡੇ ਘਰ ਦੇ ਵਿੱਚ ਪੈਸੇ ਚੋਰੀ ਨਹੀਂ ਹੋਊਗੀ, ਕਮੀ ਕਦੇ ਵੀ ਨਹੀਂ ਆਊਗੀ, ਤੁਹਾਡੀ ਤਿਜੋਰੀ ਹਮੇਸ਼ਾ ਪੈਸਾ ਨਾਲ ਭਰੀ ਰਹੂਗੀ, ਕਦੇ ਵੀ ਖਾਲੀ ਨਹੀਂ। ਜੇ ਤੁਸੀਂ ਇਸੇ ਨੂੰ ਸੱਪ ਦੀ ਕੰਜ ਨੂੰ ਥੋੜ੍ਹੀ ਜਿਹੀ ਕੱਟ ਕੇ ਚਾਂਦੀ ਦੇ ਤਵੀਤ 'ਚ ਪਾ ਕੇ ਖੁਦ ਪਾ ਲੈਂਦੇ ਹੋ ਨਾ, ਆਪਦੇ ਗਲ ਦੇ ਵਿੱਚ ਧਾਰਨ ਕਰਦੇ ਹੋ, ਤਾਂ ਤੁਹਾਨੂੰ ਲਾਟਰੀ ਦੇ ਵਿੱਚੋਂ ਮੁਨਾਫਾ, ਤੁਹਾਨੂੰ ਲਾਟਰੀ ਵੀ ਨਿਕਲ ਸਕਦੀ ਹੈ, ਕੋਈ ਵੀ ਦੱਬਿਆ ਧਨ ਤੁਹਾਨੂੰ ਕਿਸੇ ਵੀ ਪਾਸੋਂ ਕਦੋਂ ਵੀ ਮਿਲ ਸਕਦਾ। ਇਸ ਤਰ੍ਹਾਂ ਦੀਆਂ ਖੁਸ਼ੀਆਂ ਦੀਆਂ ਖਬਰਾਂ ਆਉਂਦੀਆਂ, ਧਨ ਦੀ ਕਮੀ ਨਹੀਂ ਹੁੰਦੀ, ਸਰੀਰਕ ਤੌਰ ਤੇ ਵੀ ਤੁਸੀਂ ਤੰਦਰੁਸਤ ਰਹਿ ਜਾਂਦੇ। ਜੇ ਕਿਸੇ ਨੂੰ ਲੰਬੀ ਬਿਮਾਰੀ ਹੈ, ਜ਼ਿਆਦਾ ਚਿਰ ਤੋਂ ਬਿਮਾਰ ਹੈ, ਚਾਂਦੀ ਦੇ ਲੈ ਕੇ ਤਵੀਤ ਉਹਦੇ ਵਿੱਚ ਥੋੜ੍ਹੀ ਜਿਹੀ ਸੱਪ ਦੀ ਕੰਜ ਪਾ ਕੇ ਉਹਦੀ ਬਾਂਹ ਦੇ ਸੱਜੇ ਮੋਢੇ ਤੇ ਬੰਨ੍ਹ ਦਿਓ, ਤੁਸੀਂ ਦੇਖਿਓ ਥੋੜ੍ਹੇ ਦਿਨਾਂ ਬਾਅਦ ਹੀ ਉਹਨੂੰ ਬਿਮਾਰੀ ਤੋਂ ਬਹੁਤ ਰਾਹਤ ਮਿਲੂਗੀ। ਜੇ ਤੁਹਾਡੇ ਬੱਚੇ ਨੂੰ ਸੁਪਨੇ ਆਉਂਦੇ ਆ, ਰੋਂਦਾ ਰਾਤ ਨੂੰ ਤਿਵਕ ਤਿਵਕ ਉੱਠਦਾ ਛੋਟਾ ਬੱਚਾ ਹੈ ਨਾ, ਉਹਦੇ ਵੀ ਤੁਸੀਂ ਗਲ ਦੇ ਵਿੱਚ ਚਾਂਦੀ ਦੇ ਤਵੀਤ ਦੇ ਵਿੱਚ ਇਹ ਪਾ ਕੇ ਥੋੜ੍ਹੀ ਜਿਹੀ ਕੰਜ ਤੇ ਤੁਸੀਂ ਉਹਦੇ ਗਲ 'ਚ ਪਾ ਦਿਓ, ਤੁਸੀਂ ਦੇਖੋ ਤੁਹਾਡਾ ਬੱਚਾ ਠੀਕ ਤੰਦਰੁਸਤ ਰਹਿਣ ਲੱਗ ਜੂਗਾ। ਕਦੇ ਵੀ ਉਹਨੂੰ ਡਰਨਾ ਨਹੀਂ। ਜੇ ਤੁਹਾਨੂੰ ਕੋਈ ਦਵਾ ਆਉਂਦੇ ਆ ਜਾਂ ਉੱਠ ਕੇ ਚੱਲਣ ਲੱਗ ਜਾਂਦੇ ਆ ਜਾਂ ਕੋਈ ਮਾੜੇ ਸੁਪਨੇ ਆਉਂਦੇ ਆ, ਸੁਪਨੇ ਵਿੱਚ ਸੱਪ, ਕੋਈ ਮਰੇ ਹੋਏ ਵਿਅਕਤੀ ਤੁਹਾਨੂੰ ਜ਼ਿਆਦਾ ਦਿਖਾਈ ਦਿੰਦੇ ਆ, ਤੇ ਤੁਸੀਂ ਇਹਨੂੰ ਆਪਦੇ ਸਿਰਹਾਣੇ ਰੱਖ ਕੇ ਸੌਣਾ ਸ਼ੁਰੂ ਕਰ ਦਿਓ। ਜੇ ਤੁਸੀਂ ਸਿਰਹਾਣੇ ਨਹੀਂ ਰੱਖ ਕੇ ਸੌ ਸਕਦੇ ਤਾਂ ਤੁਸੀਂ ਵੀ ਇਹਨੂੰ ਚਾਂਦੀ ਦੇ ਤਵੀਤ 'ਚ ਪਾ ਕੇ ਰੱਖ ਸਕਦੇ। ਇਹਨੂੰ ਹਮੇਸ਼ਾ ਚਾਂਦੀ ਦੇ ਤਵੀਤ ਦੇ ਵਿੱਚ ਹੀ ਤੁਸੀਂ ਪਾ ਵਰਤ ਸਕਦੇ ਹੋ, ਹੋਰ ਤਵੀਤ 'ਚ ਨਹੀਂ ਇਹ ਪਾਈ ਜਾਂਦੀ ਜੀ, ਇਹ ਸਿਰਫ ਚਾਂਦੀ ਦੇ ਤਵੀਤ 'ਚ ਹੀ ਪਾਈ ਜਾਂਦੀ ਹੈ। ਚਾਂਦੀ ਦੇ ਤਵੀਤ 'ਚ ਪਾ ਕੇ ਤੁਸੀਂ ਬਾਂਹ 'ਤੇ ਬੰਨ੍ਹ ਸਕਦੇ ਹੋ, ਗਲ 'ਚ ਵੀ ਪਾ ਸਕਦੇ ਹੋ ਤੇ ਆਪਣੇ ਸਿਰਹਾਣੇ ਥੱਲੇ ਵੀ ਰੱਖ ਸਕਦੇ ਹੋ। ਜਿਵੇਂ ਤੁਹਾਨੂੰ ਠੀਕ ਲੱਗਿਆ ਉਸ ਤਰ੍ਹਾਂ ਤੁਸੀਂ ਇਹ ਕਰ ਸਕਦੇ ਹੋ। ਤੇ ਕਦੇ ਵੀ ਤੁਹਾਨੂੰ ਦੁਆ ਨਹੀਂ ਆਉਣਗੇ, ਕਦੇ ਤੁਹਾਡਾ ਧਨ ਦੌਲਤ ਕਦੇ ਕਮੀ ਨਹੀਂ ਹੋਊਗੀ। ਇਹਨੂੰ ਘਰ ਦੇ ਵਿੱਚ ਜ਼ਰੂਰ ਰੱਖੋ। ਸਾਉਣ ਦੇ ਮਹੀਨੇ ਇੱਥੇ ਹੁੰਦੀ ਹੈ ਤਾਂ ਤੁਸੀਂ ਆਪਣੇ ਆਪ ਨੂੰ ਬਹੁਤ ਲੱਕੀ ਸਮਝੋ। ਫੌਰਨ ਇਹਨੂੰ ਘਰੋਂ ਲਿਆਓ, ਇਸ ਤਰ੍ਹਾਂ ਦੇ ਇਹਦੇ ਨਾਲ ਟੂਟਕੇ ਤੁਹਾਡੇ ਆਮ ਹੀ ਕਰੋ ਤੁਸੀਂ ਇਹਨੂੰ। ਜੇ ਤੁਸੀਂ ਇਹਨੂੰ ਲਿਆ ਕੇ ਇਹਦੇ ਗੇਟ 'ਚ ਬੰਨ੍ਹ ਦਿੰਦੇ ਆ, ਤੁਹਾਡੇ ਘਰ ਦੇ ਵਿੱਚ ਕਦੇ ਵੀ ਨਾਗ ਦੇਵਤਾ ਨਹੀਂ ਆਉਂਦੇ, ਕੋਈ ਤੁਹਾਡਾ ਨੁਕਸਾਨ ਨਹੀਂ ਕਰਦੇ ਉਹ, ਜੇ ਗੇਟ 'ਚ ਵੀ ਬੰਨ੍ਹ ਦਿੰਦੇ ਆ ਇਹਨੂੰ ਲਿਆ ਕੇ। ਪਰ ਤੁਸੀਂ ਇਹਨੂੰ ਘਰੇ ਲਿਆਓ, ਬਾਹਰ ਕਦੇ ਨਾ ਸਿੱਟੋ, ਤਿਜੋਰੀ 'ਚ ਰੱਖੋ, ਬੱਚਿਆਂ ਦੇ ਗਲ 'ਚ ਪਾਓ, ਤੁਸੀਂ ਆਪਦੇ ਸਿਰਹਾਣੇ ਰੱਖੋ, ਆਪਦੇ ਕਮਰੇ 'ਚ ਰੱਖੋ, ਹਨਾ। ਕੋਈ ਇਹ ਤੋਂ ਡਰਨ ਵਾਲੀ ਗੱਲ ਨਹੀਂ ਹੁੰਦੀ ਗੀ। ਇਹ ਸਭ ਚੀਜ਼ਾਂ ਆਪਣੇ ਬਜ਼ੁਰਗਾਂ ਦੀਆਂ ਦੱਸੀਆਂ ਹੋਈਆਂ। ਜ਼ਿਆਦਾਤਰ ਇਹ ਤੁਹਾਨੂੰ ਜਿੱਥੇ ਪਾਥੀਆਂ ਪੱਥਦੀਆਂ ਨਾ ਮਾਈਆਂ, ਉਹਨਾਂ ਦੇ ਵਿੱਚ ਇਹ ਹੁੰਦੀ ਹੈ। ਤੇ ਜਾਂ ਬਾਕੀ ਤੁਹਾਨੂੰ ਕਮਾਦ ਦੇ ਵਿੱਚੋਂ ਵੀ ਮਿਲ ਜੂਗੀ। ਤੇ ਬਾਕੀ ਮੈਂ ਤੁਹਾਨੂੰ ਇੱਥੇ ਲਾ ਕੇ ਦਿਖਾਉਂਗੀ ਵੀ ਕਿਸ ਤਰ੍ਹਾਂ ਦੀ ਜਿਹੜੀ ਕਾਲੇ ਨਾਗ ਦੀ ਕੰਜ ਹੁੰਦੀ ਉਹ ਕਿਸ ਤਰ੍ਹਾਂ ਦੀ ਹੁੰਦੀ ਹੈ, ਉਹਦੀ ਪਹਿਚਾਣ ਮੈਂ ਤੁਹਾਨੂੰ ਇੱਥੇ ਦੱਸੂੰਗੀ। ਤੁਸੀਂ ਉਹਨੂੰ ਚੰਗੀ ਤਰ੍ਹਾਂ ਪਹਿਚਾਨਣਾ ਕਿਵੇਂ ਹੁੰਦੀ ਹੈ। ਉਹਦੇ ਥੱਲੇ ਨਾ ਉਵੇਂ ਅਲੱਗ-ਅਲੱਗ ਐਂ ਲਕੀਰਾਂ ਜਿਹੀਆਂ ਬਣੀਆਂ ਹੁੰਦੀਆਂ, ਉਹਦੀ ਇਹੀ ਪਹਿਚਾਣ ਹੁੰਦੀ। ਉੱਤੇ ਡੱਬੀਆਂ ਜਿਹੀਆਂ ਬਣੀਆਂ ਹੁੰਦੀਆਂ, ਥੱਲੇ ਅਲੱਗ-ਅਲੱਗ ਐਂ ਲਕੀਰਾਂ ਜਿਹੀਆਂ ਤੇ ਖਾਨੇ ਜਿਹੇ ਬਣੇ ਹੁੰਦੇ ਆ। ਇਹ ਕਾਲੇ ਨਾਗ ਦੀ ਕੰਜ ਹੁੰਦੀ ਜਿਹੜੀ, ਉਹਦੀ ਪਹਿਚਾਣ ਹੁੰਦੀ ਹੈ। ਕਦੇ ਵੀ ਇਹਨੂੰ ਸਿੱਟੋ ਨਾ, ਸਾਉਣ ਦੇ ਮਹੀਨੇ ਥਿਆਈ ਹੈ ਤੇ ਬਹੁਤ ਚੰਗੀ ਹੁੰਦੀ ਹੈ। ਇਹਨੂੰ ਇਹਨਾਂ ਤਰੀਕਿਆਂ ਨਾਲ ਤੁਸੀਂ ਵਰਤ ਸਕਦੇ ਆ, ਵਰਤ ਕੇ ਦੇਖ। ਅੱਖਾਂ ਵਾਲੀ ਤਾਂ ਅਸੀਂ ਖੁਦ ਵਰਤੀ ਹੈ ਜੀ, ਇਹ ਤਾਂ ਅਸੀਂ ਤੁਹਾਨੂੰ ਤਾਂ ਦੱਸੀ ਹੈ। ਤੇ ਬਾਕੀ ਵੀ ਆਪਾਂ ਬਹੁਤ ਬਜ਼ੁਰਗਾਂ ਦੀਆਂ ਦੱਸੀਆਂ ਹੋਈਆਂ ਗੱਲਾਂ ਜੋ ਤੁਹਾਡੇ ਨਾਲ ਕਰੀਆਂ। ਜੋਗੀ ਨੂੰ ਤੁਸੀਂ ਕਦੇ ਵੀ ਪੁੱਛ ਲਿਓ, ਕਹੂਗਾ ਸੁਰਮੇ ਦੇ ਵਿੱਚ ਸੱਪ ਦੀ ਕੰਜ ਪਾਉਂਦੇ ਪਾਉਂਦੇ ਆ, ਤਾਂ ਹੀ ਉਹਨਾਂ ਕੋਲ ਸੁਰਮੇ ਇੰਨੇ ਵਧੀਆ ਹੁੰਦੇ ਠੰਡੇ ਹੁੰਦੇ। ਜਿਹੜੇ ਕੋਈ ਪਹੁੰਚੇ ਹੋਏ ਹੁੰਦੇ ਆ, ਵੇਖ ਹੁਣ ਤੇ ਜਣਾ ਖਣਾ ਹੀ ਵੇਖ ਭਗਵੇਂ ਭਗਵੇਂ ਕੱਪੜੇ ਪਾ ਕੇ ਜੋਗੀ ਬਣਿਆ ਫਿਰ, ਪਰ ਜਿਹੜੇ ਪਹੁੰਚੇ ਹੋਏ ਹੁੰਦੇ ਆ ਨਾ, ਉਹਨਾਂ ਕੋਲੇ ਸੁਰਮਾ ਹੁੰਦਾ। ਤੁਸੀਂ ਉਹਨਾਂ ਤੋਂ ਸੁਰਮਾ ਸੱਪ ਦੀ ਕੰਜ ਵਾਲਾ ਲੈ ਕੇ ਦੇਖਿਓ। ਅਸੀਂ ਵੀ ਲਿਆ ਹੋਇਆ, ਸਾਡੇ ਕੋਲ ਬਹੁਤ ਚਿਰ ਦਾ ਸੁਰਮਾ ਤੇ ਬਹੁਤ ਵਧੀਆ, ਅੱਖਾਂ ਨਾਲ ਦੀਆਂ ਠੰਡੀਆਂ ਤੇ ਹਲਕੀਆਂ ਹੋ ਜਾਂਦੀਆਂ ਜੇ ਪਾਉਣ ਨਾਲ। ਜੇ ਤੁਸੀਂ ਘਰੇ ਵੀ ਇਹਨੂੰ ਪਾਣੀ ਨਾਲ ਵੀ ਧੋ ਕੇ ਕਾਟਨ ਰੱਖ ਕੇ ਦੇਖੋ, ਤੁਹਾਨੂੰ ਤਾਂ ਵੀ ਅੱਖਾਂ ਤੁਹਾਡੀਆਂ ਠੰਡੀਆਂ ਹੋ ਜਾਣਗੀਆਂ, ਤੁਹਾਨੂੰ ਸ਼ਾਂਤੀ ਮਿਲੂਗੀ। ਤੇ ਕਈ ਲੋਕ ਵਹਿਮ ਭਰਮ ਕਰਨ ਲੱਗ ਜਾਂਦੇ ਵੀ ਜ਼ਹਿਰ ਹੁੰਦਾ, ਜ਼ਹਿਰੀਲਾ ਹੁੰਦਾ। ਨਹੀਂ, ਇਹਦੇ ਵਿੱਚ ਇਹ ਕਹਿੰਦੇ ਡੈਡ ਸਕਿਨ ਹੁੰਦੀ ਹੈ, ਇਹਦੇ ਵਿੱਚ ਕੁਛ ਵੀ ਨਹੀਂ ਹੁੰਦਾ, ਕੁਛ ਨਹੀਂ ਹੁੰਦਾ, ਕੋਈ ਜ਼ਹਿਰ ਕੁਛ ਨਹੀਂ ਹੁੰਦਾ। ਇਹਨੂੰ ਲਿਆ ਕੇ ਤੁਸੀਂ ਇਹਨੂੰ ਕਿਵੇਂ ਵੀ ਵਰਤ ਸਕਦੇ ਹੋਗੇ, ਪਸ਼ੂਆਂ ਨੂੰ ਦੇ ਸਕਦੇ ਹੋ, ਪਸ਼ੂਆਂ ਨੂੰ ਦੱਸਿਆ ਤੇ ਕਈ ਰੋਗਾਂ ਲਈ ਦੱਸਿਆ ਆਪਾਂ। ਜੇ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਸ਼ੇਅਰ ਕਰਨਾ। ਤੁਸੀਂ ਅੱਜ ਇੰਨਾ ਕੀਮਤੀ ਸਮਾਂ ਕੱਢ ਕੇ ਮੇਰੇ ਨਾਲ ਜੁੜਿਆ, ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ।